ਬਾਰੀ ਬਰਸੀ ਖਟਣ ਗਿਆ ਸੀ ਬਾਰੀ ਬਰਸੀ ਖਟਣ ਗਿਆ ਸੀ ਖੱਟ ਕੇ ਲਿਆਂਦੀ ਕੰਗੀ ਮਾਏ ਮੇਰੀਏ ਮੈਂ ਕਾਲੇ ਨਾਲ ਮੰਗੀ ਮਾਏ ਮੇਰੀਏ ਮੈਂ ਕਾਲੇ ਨਾਲ ਮੰਗੀ ਮਾਏ ਮੇਰੀਏ ਬਾਰੀ ਬਰਸੀ ਖਟਣ ਗਿਆ ਸੀ ਬਾਰੀ ਬਰਸੀ ਖਟਣ ਗਿਆ ਸੀ ਖੱਟ ਕੇ ਲਿਆਂਦਾ ਮੇਵਾ ਤੀਏ ਮੇਰੀਏ ਕਰ ਕਾ ਕਰ ਕਾਲੇ ਦੀ ਸਿਵਾਤੀਏ ਮੇਰੀਏ ਬਾਰੀ ਬਰਸੀ ਕਟਣ ਗਿਆ ਸੀ ਬਾਰੀ ਬਰਸੀ ਕਟਣ ਗਿਆ ਸੀ ਖਟਕੇ ਲਿਆਂਦੀ ਚਾਂਦੀ ਮਾਏ ਮੇਰੀਏ ਮੈਂ ਨਾ ਕਾਲੇ ਨਾਲ ਜਾਂਦੀ ਮਾਏ ਮੇਰੀਏ ਮੈਂ ਨਾ ਕਾਲੇ ਨਾਲ ਜਾਂਦੀ ਮਾਏ ਮੇਰੀਏ ਮੈਂ ਨਾ ਕਾਲੇ ਨਾਲ ਜਾਂਦੀ ਮਾਏ ਮੇਰੀਏ ਬਰਸੀ ਖਟਣ ਗਿਆ ਸੀ ਬਾਰੀ ਬਰਸੀ ਖਟਣ ਗਿਆ ਸੀ ਖਟਕੇ ਲਿਆਂਦਾ ਮਾਵਾ ਧੀਏ ਮੇਰੀਏ ਕਾਲੇ ਦਿਨ ਨਾਲ ਪਉ ਜਾਣਾ ਧੀਏ ਮੇਰੀਏ ਕਾਲੇ ਦਿਨ ਨਾਲ ਪਉ ਜਾਣਾ ਧੀਏ ਮੇਰੀਏ ਬਾਰੀ ਬਰਸੀ ਖਟਣ ਗਿਆ ਸੀ ਬਾਰੀ ਬਰਸੀ ਖਟਣ ਗਿਆ ਸੀ ਖਟਕੇ ਲਿਆਂਦਾ ਕੱਦੂ ਮਾਏ ਮੇਰੀਏ ਸੀ ਖਟਣ ਗਿਆ ਸੀ ਬਾਰੀ ਵਰਸੀ ਖਟਣ ਗਿਆ ਸੀ ਖਟਕੇ ਲਿਆਂਦਾ ਤੇਲ ਮਾਏ ਮੇਰੀਏ ਮੇਰਾ ਨਈਓ ਕਾਲੇ ਨਾਲ ਮੇਲ ਮਾਏ ਮੇਰੀਏ ਮੇਰਾ ਨਈਓ ਕਾਲੇ ਨਾਲ ਮੇ